ਬਦੁਰਕ ਅਤੇ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਦਿੰਦੇ ਆ ਆਓ ਆਪਾਂ ਸਾਰੇ ਮਿਲ ਕੇ ਨਸ਼ਾ ਮੁਕਤੀ ਦੇ ਇਸ ਯੁੱਧ ਹੈ ਜੁੱਧ ਹੈ I see how ਉਹਨਾਂ ਦਾ ਰਿਟਨਰ ਵਾਲਾ ਕੰਮ ਹੈ ਨਾ ਆਪਣੇ ਕੇਂਦਰ ਇਸੇ ਆ ਰਿਹਾ ਹੈ। ਅੱਛਾ ਠੀਕ ਹੈ। ਮੈਂ ਮੈਂ ਇਸ ਨਾਲ ਦੇ ਤੁਹਾਨੂੰ ਮੈਂ ਮੁੱਕੇ। ਅੱਛਾ, ਕਾਪੀ ਕਰ ਲੈਂਦਾ। ਉਹਨਾਂ ਦਾ ਹਾਂ। ਇਸ ਲਈ ਤਾਂ ਨਾਲ ਨਹੀਂ ਮਰਦਾ ਸਮਾਂ ਮਗਾਏਗਾ। ਆਹ। ਪਰ ਜੇ ਉਹ ਸੀ ਲਾ ਕੇ ਆਉਣੇ। ਇਹ ਤਾਂ ਜਿੱਦਾਂ ਨਾ ਕੀਆ ਜਿਹੜਾ 10 ਤਾਂ। ਮੈਂ ਮੇਰੇ ਕੋਲ ਬੈਗ ਨੂੰ ਸਾਊਂਡ ਬੰਦ ਕਰਾਉਂਗਾ ਸਾਊਂਡ ਬੰਦ ਕਰਵਾ ਦਿਓ ਸਾਊਂਡ ਬੰਦ ਕਰਾਓ ਹੋਰ ਵੀ ਆਜੋ ਬੰਦ ਲਾ ਦੇ ਬਾਕੀ ਸਾਊਂਡ ਬੰਦ ਹੋਣਾ ਚਾਹੀਦਾ ਆਜਾ ਜੀ ਆਜੋ ਨਾ ਆਜੋ ਕੋਈ ਵੀ ਆਜੋ ਨਾ ਆਜੋ ਆਇਜੋ ਸਰਵੇ ਜਿਹੜੀ ਕੀਤੀ ਹੈ ਜੀ ਹਾਂਜੀ ਸਸੀ ਕਾਲ ਜੀ ਅਸੀਂ ਜੀ ਫਿਲਹਾਲ ਜਿਹੜੀ ਮਾਸਟਰ ਕੋਲੋਨੀ ਦੇ ਵਿੱਚ ਜਿਹੜੀ ਹੈਗੀ ਆ ਈਓ ਸਾਹਿਬ ਦੇ ਨਾਲ ਸਿਵਲ ਪ੍ਰਸ਼ਾਸਨ ਦੇ ਨਾਲ ਇੱਥੇ ਸਾਰੀ ਟੀਮ ਜਿਹੜੀ ਮੌਜੂਦ ਹੈ ਤੇ ਜਿੱਦਾਂ ਪਹਿਲੇ ਵੀ ਇਸੇ ਏਰੀਆ ਦੇ ਵਿੱਚ ਜਿਹੜਾ ਹੈਗਾ ਨਸ਼ਾ ਤਸਕਰਾ ਦੇ ਖਿਲਾਫ ਸਾਡੇ ਵੱਲੋਂ ਕਾਰਵਾਈ ਅਮਲ ਚ ਚਲਾਈ ਜਾਂਦੀ ਜਾਰੀ ਲਿਆਂਦੀ ਗਈ ਹੈ ਤੇ ਪਹਿਲੇ ਵੀ ਇਸ ਏਰੀਆ ਦੇ ਵਿੱਚ ਅਸੀਂ ਇੱਕ ਡਿਮੋਲੀਸ਼ਨ ਸਿਵਲ ਪ੍ਰਸ਼ਾਸਨ ਦੇ ਕਹਿੰਦੇ ਕੀਤਾ ਸੀਗਾ ਤੇ ਅੱਜ ਵੀ ਉਸੇ ਲੜੀ ਦੇ ਵਿੱਚ ਇੱਥੇ ਇੱਕ ਸਾਨੀਆ ਨਾਮ ਦੀ ਜਿਹੜੀ ਕੀ ਔਰਤ ਸੀਗੀ ਜਿਹੜੀ ਕਿ ਇੱਕ ਵੱਡੇ ਪੱਧਰ ਤੇ ਨਸ਼ਾ ਦੀ ਨਸ਼ੇ ਦੀ ਤਸਕਰੀ ਕਰਦੀ ਸੀ ਉਹਦੇ ਤੇ ਬੀਤੇ ਸਮੇਂ ਦੇ ਵਿੱਚ ਤਿੰਨ ਪਰਚੇ ਦਰਜ ਹੈ ਐਨਡੀਪੀਐਸ ਦੇ ਭਾਰੀ ਮਾਤਰਾ ਦੇ ਵਿੱਚ ਜਿਹੜੀ ਡਰੱਗਸ ਦੀ ਬਰਾਮਦਗੀ ਹੋਈ ਸੀ ਤੇ ਉਹਦੀ ਜਿਹੜੀ ਮਦਰ-ਇਨ-ਲॉ ਹੈਗੀ ਆ ਸੁਰੇਸ਼ ਕੌਰ ਉਹਦੇ ਤੇ ਵੀ ਪਰਚਾ ਦਰਜ ਐ ਐਨਡੀ ਤੇ ਦੋਨੋਂ ਹੀ ਜਿਹੜੀ ਲੇਡੀਜ਼ ਨੇ ਫਿਲਹਾਲ ਜਿਹੜੀ ਕਿ ਉਹ ਜੇਲ੍ਹ 'ਚ ਸਨ ਜੇਲ੍ਹ 'ਚ ਹੈਗੇ ਨਾ ਆਪਾਂ ਜੇਲ੍ਹ ਤੇ ਫਿਲਹਾਲ ਸਾਰੀ ਪ੍ਰੋਸੀਜਰ ਫਾਲੋ ਕਰਦੇ ਹੋਏ ਸਾਰੇ ਡਿਊ ਪ੍ਰੋਸੈਸ ਦੇ ਨਾਲ ਇਹਨਾਂ ਨੂੰ ਪਹਿਲੇ ਨੋਟਿਸ ਵਗੈਰਾ ਵੀ ਜਾਰੀ ਕੀਤੇ ਸੀਗੇ ਤੇ ਇਹੋ ਸਾਹਿਬ ਨੇ ਫਿਰ ਜਦੋਂ ਸਾਨੂੰ ਫੋਰਸ ਦੇ ਲਈ ਨਾ ਰਿਮਾਂਡ ਕੀਤੀ ਤੇ ਫਿਰ ਉਸ ਤੋਂ ਬਾਅਦ ਇਹ ਨਸ਼ਾ ਤਸਕਰ ਦੇ ਖਿਲਾਫ ਇੱਕ ਵੱਡੀ ਕਾਰਵਾਈ ਜਿਹੜੀ ਆ ਕਿ ਆ ਮੱਚ ਲਾਂਦੀ ਜਾ ਰਹੀ ਹੈ ਮੈਂ ਤੁਹਾਨੂੰ ਇਹ ਵੀ ਦੱਸ ਤੇ ਉਹ ਜਦੋਂ ਸਾਨੂੰ ਪਤਾ ਲੱਗਿਆ ਕਿ ਉਹ ਵੀ ਜਿਹੜਾ ਹੈਗਾ ਦੁਬਾਰਾ ਉਸ ਘਰ ਦੇ ਵਿੱਚ ਉਹ ਰਹਿਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਉਹਦੀ ਫੈਮਿਲੀ ਮੈਂਬਰ ਤੇ ਸਾਡੀ ਟੀਮ ਆ ਉਸਤੇ ਵੀ ਜਿਹੜੀ ਹੈਗੀ ਉਹ ਕਾਰਵਾਈ ਕਰ ਰਹੀ ਹੈ ਪਹਿਲੇ ਜਿਹੜੀ ਪ੍ਰੋਪਰਟੀ ਠਾਈ ਸੀ ਚਲੋ ਜਿਸੀ ਲੱਗੇ ਜ ਵੱਡੇ ਪੱਧਰ ਤੇ ਰਸ਼ੀ ਦਾ ਜਿਹੜਾ ਕਾਰੋਬਾਰ ਚੱਲ ਰਿਹਾ ਹੈ ਤੇ ਉਸ ਲਈ ਕਿੰਨੇ ਜਿਹੜੇ ਯਤਨ ਕੀਤੇ ਜਾ ਰਹੇ ਨੇ ਕਿਉਂਕਿ ਇਹਦਾ ਦੇਖੋ ਜੀ ਮੈਂ ਇਹ ਕਹਿੰਦਾ ਕਿ ਪਹਿਲੇ ਤੋਂ ਬਹੁਤ ਜ਼ਿਆਦਾ ਜਿਹੜੇ ਲੋਕੀ ਸਾਨੂੰ ਆ ਕੇ ਦੱਸਦੇ ਨੇ ਲੋਕਾਂ ਦੇ ਕਹਿਣ ਮੁਤਾਬਿਕ ਬਹੁਤ ਜ਼ਿਆਦਾ ਜਿਹੜਾ ਹੈਗਾ ਇਹ ਦੇ ਵਿੱਚ ਕੀ ਕਹਦੀ ਹੈ ਘਟौती ਹੋਈ ਹੈ ਤੇ ਕਿਉਂਕਿ ਇਹਦੇ ਵਿੱਚ ਵਕ ਵਕ ਸਮਾਥੇ ਵਕ ਵਕ ਤਰੀਕੇ ਦੇ પ્રયਤਨ ਪ੍ਰਸ਼ਾਸਨ ਵੱਲੋਂ ਲੋਕਾਂ ਵੱਲੋਂ ਮੀਡੀਆ ਦੇ ਸੱਜਣਾ ਵੱਲੋਂ ਕੀਤੇ ਜਾ ਰਹੇ ਹਨ ਤਾਂ ਕਿ ਲੋਕੀ ਵਕ ਤੋਂ ਜਿਹੜੇ ਹਨ ਜਾਗਰੂਕ ਹੋਣ ਅਵੇਅਰ ਹੋਣ ਤੇ ਜਿਹੜੇ ਨਸ਼ੇ ਦੀ ਜਿਹੜੀ ਤੋੜ ਹੈ ਕੋੜ ਹੈ ਜਿਹੜਾ ਸਾਡੇ ਸੂਬੇ ਤੋਂ ਸਾਡੇ ਜ਼ਿਲ੍ਹੇ ਤੋਂ ਇਹ ਖਤਮ ਕੀਤਾ ਜਾਵੇ ਤੇ ਇਸੇ ਲੜੀ ਦੇ ਵਿੱਚ ਸਾਡੇ ਵੱਲੋਂ ਜਿਹੜੇ ਨਸ਼ਾ ਤਸਕਰ ਹੁੰਦੇ ਉਹਨਾਂ ਨੂੰ ਫੜਿਆ ਜਾਂਦਾ ਹੈ ਸਮੇਂ-ਸਮੇਂ ਤੇ ਤੇ ਕਰੀਬ 150 ਤੋਂ ਉੱਤੇ ਪਰਚੇ ਪਿੱਛੇ 2 ਮਹੀਨਿਆਂ ਦੇ ਵਿੱਚ ਰਿਸਟਰ ਕੀਤੇ ਜਾ ਚੁੱਕੇ ਦੇ ਵਿੱਚ 250 ਤੋਂ ਪਲੱਸ ਵਿਅਕਤੀ ਜਿਹੜੇ ਨਸ਼ਾ ਤਸਕਰ ਇਹ ਛੋਟੇ ਪਦਰਥ ਤੇ ਪੈਡਲਿੰਗ ਕਰਦੇ ਸੀ ਕਿ ਉਹਨਾਂ ਨੂੰ ਗ੍ਰਫਤਾਰ ਕੀਤਾ ਜਾ ਚੁਕਿਆ ਇਸ ਤੋਂ ਇਲਾਵਾ 50 ਤੋਂ ਪਲੱਸ ਵਿਅਕਤੀ ਜਿਹੜੇ ਕੀ ਨਸ਼ੇ ਤੀਨ ਦੇ ਆਦੀ ਸਨ ਕੰਜ਼ਿਊਮ ਕਰਦੇ ਸੀਗੇ ਇਸ ਪੂਰੀ ਕਾਰੋਬਾਰ ਦੇ ਵਿਕਟਿਮ ਸੀ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਾਂ ਵਿੱਚ ਪੁਲਿਸ ਵੱਲੋਂ ਸਿਵਲ ਪ੍ਰਸ਼ਾਸਨ ਤੇ ਹੈਲਥ ਡਿਪਾਰਟਮੈਂਟ ਦੇ ਸਹਿਯੋਗ ਨਾਲ ਉਹਨਾਂ ਨੂੰ ਦਾਖਲ ਕਰਾਇਆ ਗਿਆ ਇਸ ਤੋਂ ਇਲਾਵਾ ਅਵੇਅਰਨੈਸ ਸੈਮੀਨਾਰ ਤੇ ਇਸ ਜਿਹੜੇ 스포츠 ਦੇ ਜਿਹੜੇ ਹੈਗੇ ਐਕਟੀਵਿਟੀ ਸਮੇਂ-ਸਮੇਂ ਤੇ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਕਿੱਥੇ ਜਾਂਦੀਆਂ ਹਨ ਤਾਂ ਕਿ ਲੋਕ ਸਾਡੇ ਨਾਲ ਜੁੜਾ ਸੈਮੀਨਾਰਸ ਤੇ ਮੀਟਿੰਗਸ ਕਿੱਥੇ ਜਾਂਦੀਆਂ ਹਨ ਅੱਜ ਦੇ ਸਾਡੇ ਲੋਕ ਵੱਤੇ ਕੀ ਕਹਿੰਦੇ ਲੋਕ ਜਾਗਰੂਕ ਹੋਣ ਤੇ ਵੱਧ ਚੜ ਕੇ ਜਿਹੜਾ ਇਹਦੇ ਵਿੱਚ ਪਾਰਟਿਸਿਪੇਟ ਕਰਨ ਤੇ ਪਹਿਲੇ ਨਾਲੋਂ ਬਹੁਤ ਜ਼ਿਆਦਾ ਜਿਹੜਾ ਹੈਗਾ ਇਹਦੇ ਵਿੱਚ ਫਰਕ ਆ ਗਿਆ ਇਹ ਲੋਕ ਜਿਹੜੇ ਸਾਨੂੰ ਆ ਕੇ ਫੀਡਬੈਕ ਦਿੰਦੇ ਆ ਤੇ ਅੱਗੇ ਵੀ ਇਸੇ ਲੜੀ ਦੇ ਵਿੱਚ ਸਾਡੀ ਜਿਹੜੀ ਕਾਰਵਾਈ ਤੇ ਵੀ ਪ੍ਰਸ਼ਾਸਨ ਸਹਿਯੋਗ ਨਾਲ ਜਾਂਦਾ ਹੈ ਲੋਕਾਂ ਕੀ ਬੇਸਰਫਿਕਸ਼ਨ ਇਹ ਪਾਇਆ ਗਿਆ ਹੈ ਇਸ ਮਾਮਲੇ ਹਾਂਜੀ ਕੋਈ ਵੱਡੇ ਸਰਕਣਾ ਨੂੰ ਹੱਥ ਪਾਇਆ ਇਸ ਮਾਮਲੇ ਦੇਖੋ ਜੀ ਜਿੱਦਾਂ ਮੈਂ ਕਿਹਾ ਕਿ ਹੁਣ ਆ ਜਿਹੜੇ ਜੋ ਆਪਾਂ ਇੱਥੇ ਡਿਮੋਲੀਸ਼ਨ ਦੀ ਕਾਰਵਾਈ ਕਰ ਰਹੇ ਹਾਂ ਇਹ ਫਿਲਹਾਲ ਜਿਹੜੇ ਹੈਗੇ ਆ ਇਹ ਵੱਡੇ ਪੱਧਰ ਤੇ ਨਸ਼ਾ ਤਸਕਰੀ ਕਰਦੇ ਸੀ ਬਿਕਾਉਜ਼ ਜਿਹੜੀ ਮ ਤੇ ਇਸ ਤੋਂ علاوہ ਜਿਹੜੀ ਮਦਰ ਮਦਰ ਇਲਨ ਉਹ சுரேਸ਼ ਕੌਰ ਉਹ ਤੇ ਵੀ ਜਿਹੜੇ ਐਨਡੀ ਦੇ ਪਰਚੇ ਦਰਸਨ ਤੇ ਦੋਨੋਂ ਹੀ ਫਿਲਹਾਲ ਨਾਬਾ ਜੇਲ੍ਹ ਦੇ ਵਿੱਚ ਸਾਡੀ ਪੁਲਿਸ ਪਾਰਟੀ ਦੀ ਕਾਰਵਾਈ ਦੇ ਕਰਕੇ ਦੋਨੋਂ ਜਿਹੜੀਆਂ ਜੀ